ਰੇਲਵੇ ਫਾਟਕ ਏ ਅਠਾਸੀ ਟੀ ਥ੍ਰੀ ਅਕਸਰ ਬੰਦ ਰਹਿੰਦਾ, ਜਿਸ ਕਾਰਨ ਨੂਰਮਹਿਲ ਫਾਟਕ ਪਾਰ ਕਰਨਾ ਲੋਕਾਂ ਲਈ ਖੌਫ ਬਣਿਆ ਹੋਇਆ। ਇਸ ਮੌਕੇ ਤੇ ਰਾਹਗੀਰ ਬਲਵੀਰ ਚੰਦ ਨੇ ਦੱਸਿਆ ਕਿ ਇਹ ਫਾਟਕ ਬੰਦ ਸੀ ਤੇ ਫਾਟਕ ਦੇ ਵਿਚਕਾਰ ਇੱਕ ਮਾਲ ਗੱਡੀ ਕਾਫੀ ਸਮੇਂ ਲਈ ਰੁਕ ਗਈ। ਫਾਟਕਾਂ ਦੇ ਦੋਵੇਂ ਪਾਸੇ ਲੰਮੀਆਂ ਕਤਾਰਾਂ ਲੱਗ ਗਈਆਂ। ਸਕੂਲ ਦੇ ਵਿਦਿਆਰਥੀ ਅਤੇ ਵਿਦਿਆਰਥਣਾਂ ਨੂੰ ਸਕੂਲ ਜਾਣ ਲਈ ਦੇਰੀ ਹੋ ਰਹੀ ਸੀ। ਮਜਬੂਰੀ ਦੇ ਵਿੱਚ ਉਹਨਾਂ ਨੇ ਖੜੀ ਮਾਲ ਗੱਡੀ ਦੇ ਉੱਪਰੋਂ ਹੀ ਲੰਘਣਾ ਸ਼ੁਰੂ ਕਰ ਦਿੱਤਾ ਅਤੇ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਉਹ ਕਹਿ ਰਹੇ ਸਨ ਕਿ ਸਾਨੂੰ ਸਕੂਲ ਜਾਣ 'ਚ ਦੇਰੀ ਹੋ ਰਹੀ ਸੀ ਅਤੇ ਸਾਡੇ ਪੇਪਰ ਵੀ ਚੱਲ ਰਹੇ ਹਨ। ਕੁਝ ਲੋਕਾਂ ਦਾ ਕਹਿਣਾ ਸੀ, ਇਹ ਕੰਮ ਨਿੱਤ ਦਾ ਹੈ, ਇਹ ਫਾਟਕ ਅਕਸਰ ਬੰਦ ਹੀ ਦੇਖਣ ਨੂੰ ਮਿਲਦਾ ਹੈ। ਕੰਮਕਾਰ ਵਾਲੇ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਅਤੇ ਮੌਕੇ ਤੇ ਮੌਜੂਦ ਲੋਕਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਾਡੀ ਰੇਲ ਵਿਭਾਗ ਦੇ ਉੱਚ ਅਧਿਕਾਰੀਆਂ ਤੋਂ ਮੰਗ ਹੈ ਕਿ ਲੋਕਾਂ ਦੇ ਲਾਂਘੇ ਲਈ ਜਾਂ ਸਾਨੂੰ ਫਲਾਈ ਓਵਰ ਬ੍ਰਿਜ ਜਾਂ ਅੰਡਰ ਬ੍ਰਿਜ ਬਣਾ ਕੇ ਦਿੱਤਾ ਜਾਵੇ, ਤਾਂ ਜੋ ਲੋਕਾਂ ਦੀਆਂ ਜਾਨਾਂ ਬਚ ਸਕਣ ਅਤੇ ਸਮਾਂ ਹੀ ਬਚ ਸਕੇ। ਅਤੇ ਲੋਕਾਂ ਨੇ ਦੱਸਿਆ ਕਿ ਇਹ ਰੇਲਵੇ ਫਾਟਕਾਂ ਦੇ ਕਈ ਹਾਦਸੇ ਹੋ ਚੁੱਕੇ ਹਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਓਹੋ ਬਾਈ।
ਦੇਖੀ ਅੰਕਲ ਫੈਨ ਬੈਠ ਕੇ ਬਣਾ
ਇੱਕ ਮਿੰਟ।
ਮੇਰਾ ਨਾਮ ਬਲਬੀਰ ਚੰਦ ਹੈ ਜੀ। ਮੈਂ ਅੱਜ ਜੋ ਇੱਥੇ ਦ੍ਰਿਸ਼ ਦੇਖਿਆ ਫਿਲੌਰ ਫਾਟਕ ਦੇ ਉੱਪਰ, ਜੋ ਰੇਲਵੇ ਦੀ ਅਣਗਹਿਲੀ ਆ, ਇਹ ਰੇਲਵੇ ਨੂੰ ਇਹ ਚਾਹੀਦਾ ਕਿ ਸਵੇਰ ਨੂੰ ਸਾਢੇ ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ ਇਸ ਫਾਟਕ ਤੋਂ ਕੋਈ ਟ੍ਰੇਨ ਨਹੀਂ ਗੁਜ਼ਰਨੀ ਚਾਹੀਦੀ। ਤੁਸੀਂ ਦੇਖ ਲਓ, ਜੋ ਬੱਚੇ ਸਕੂਲ ਜਾਣ ਵਾਲੇ ਆ ਉਹਨਾਂ ਨੂੰ ਬਹੁਤ ਪਰੇਸ਼ਾਨੀ ਆਈ ਆ, ਉਹ ਬਹੁਤ ਹਰਾਸ ਹੋਏ ਆ ਇਸ ਗੱਲ ਤੋਂ। ਉਹ ਇੱਕ ਸਕੂਲ ਦਾ ਡਰ ਕਿ ਟੀਚਰ ਸਾਨੂੰ ਝਿੜਕਣ, ਦੂਜਾ ਪਰਿਵਾਰ ਦਾ ਘਰਦਿਆਂ ਦਾ ਡਰ ਕਿ ਜੇ ਅਸੀਂ ਲੇਟ ਹੋ ਗਏ ਤੇ ਸਾਡੇ ਘਰਦਿਆਂ ਨੇ ਸਾਨੂੰ ਡਾਂਟਣਾ, ਔਰ ਤੀਸਰੇ ਨੰਬਰ ਤੇ ਉਹਨਾਂ ਨੇ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਇਸ ਗੱਡੀ ਦੇ ਉੱਪਰ ਦੀ ਲੰਘੇ ਆ ਉਹ, ਤਾਂ ਕਿ ਉਹ ਟਾਈਮ ਸਿਰ ਆਪਣੇ ਸਕੂਲ ਜਾ ਪਹੁੰਚ ਸਕਣ। ਮੈਂ ਇੱਥੇ ਦੀਆਂ ਮੌਜੂਦ ਸਰਕਾਰਾਂ, ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਨੂੰ ਵੀ ਅਪੀਲ ਕਰਦਾ ਇਸ ਗੱਲ ਦੀ ਕਿ ਸਮੱਸਿਆ ਨੂੰ ਸੋਲਵ ਕੀਤਾ ਜਾਵੇ, ਫਿਲੌਰ ਵਾਸੀਆਂ ਦੇ ਦੁੱਖ ਦਰਦ ਨੂੰ ਸਮਝਿਆ ਜਾਵੇ। ਇੱਥੇ ਕੋਈ ਬ੍ਰਿਜ ਦਾ ਜਾਂ ਅੰਡਰ ਬ੍ਰਿਜ ਦਾ ਜਾਂ ਓਵਰ ਬ੍ਰਿਜ ਦਾ ਨਿਰਮਾਣ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਆਉਣ ਜਾਣ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ।
ਮੈਂ ਸਰਵਣ ਕੁਮਾਰ, ਮੈਂ ਸ਼ਹਿਰ ਫਿਲੌਰ ਦਾ ਰਹਿਣ ਵਾਲਾ।
ਹਾਂਜੀ। ਹਾਂਜੀ।
ਸਾਡੇ ਇੱਥੇ ਜਿਹੜੀ ਆ ਫਾਟਕ ਦੀ ਬਹੁਤ ਵੱਡੀ ਸਮੱਸਿਆ ਆ, ਜੋ ਕਿ ਸਾਡੇ ਪਿੰਡ ਬਹੁਤ ਲੱਗਦੇ ਨੇ ਇਸ ਸ਼ਹਿਰ ਨੂੰ ਸਾਡੇ।
ਹਾਂਜੀ।
ਇਹ ਜਿਹੜੀ ਨਾ ਕੋਈ ਵੀ ਘਟਨਾ ਵੱਡੀ ਘਟ ਸਕਦੀ, ਕੋਈ ਸਵੇਰ ਦਾ ਟਾਈਮ ਹੁੰਦਾ, ਬੱਚੇ ਸਕੂਲਾਂ ਦੇ ਹੋਰ ਕਾਰੋਬਾਰ ਤੇ ਜਾਣ ਵਾਲੇ ਬੰਦੇ ਬਹੁਤ ਹੀ ਪਰੇਸ਼ਾਨ ਹੁੰਦੇ ਆ। ਅਸੀਂ ਤਾਂ ਸ- ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਤੋਂ ਇਹ ਮਨਜ਼ੂਰੀ ਚਾਹੁੰਦੇ ਵੀ ਇੱਥੇ ਕੋਈ ਬ੍ਰਿਜ ਬਣ ਜਾਵੇ, ਜੋ ਕਿ ਵੱਡਾ ਹਾਦਸਾ ਨਾ ਹੋਵੇ ਸਾਡੇ।
ਦੇਖਿਆ ਜਿੱਦਾਂ ਬੱਚੇ ਕਰ ਰਹੇ ਆ ਗੱਡੀ ਤੇ ਚੜ੍ਹ ਕੇ, ਹਾਦਸਾ ਵੀ ਹੋ ਸਕਦਾ।
ਬਹੁਤ ਰੇਲ ਗੱਡੀ ਹਾਂਜੀ ਜਾ ਰਹੇ ਆ, ਦੇਖ ਲਓ। ਹਾਂਜੀ, ਬਹੁਤ ਹਾਂ, ਹਾਦਸਾ ਹੋ ਸਕਦਾ, ਕੋਈ ਵੱਡਾ ਹਾਦਸਾ ਵੀ ਹੋ ਸਕਦਾ। ਤੇ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਕਿ ਇੱਥੋਂ ਬ੍ਰਿਜ ਬਣਿਆ ਜਾਵੇ, ਬਣਾਇਆ ਜਾਵੇ ਤੇ ਸਾਡੇ ਜਿਹੜੇ ਆ ਸਾਡੇ ਪਿੰਡ ਦੇ ਵਾਸੀਆਂ ਨੂੰ ਜਾਂ ਸਾਡੇ ਸ਼ਹਿਰ ਦੇ ਬੱਚਿਆਂ ਨੂੰ, ਹੋਰ ਵੀ ਸਾਡੇ ਸਕੂਲ ਦੇ ਬੱਚੇ ਸਵੇਰ ਦੇ ਟਾਈਮ ਜਾਂਦੇ, ਫਿਰ ਦੁਪਹਿਰ ਨੂੰ ਆਉਂਦੇ, ਇਹ ਕੋਈ ਘਟਨਾ ਘਟ ਸਕਦੀ ਹੈ, ਕਿਉਂਕਿ ਬੱਚਿਆਂ ਨੂੰ ਨਹੀਂ ਸਮਝ ਥੋੜ੍ਹੀ ਆਉਂਦੀ ਹੈ। ਇਹ ਜਲਦਬਾਜ਼ੀ ਕਰਦੇ ਸਕੂਲ ਨੂੰ ਜਾਣ ਵਾਸਤੇ, ਉਹਨਾਂ ਨੂੰ ਪਤਾ ਨਹੀਂ ਕਿਹੜੀ ਗੱਡੀ ਕਿੱਧਰ ਪਾਸੋਂ ਆਉਣੀ ਹੈ। ਇਸ ਕਰਕੇ ਅਸੀਂ ਤਾਂ ਪੰਜਾਬ ਸਰਕਾਰ ਤੋਂ ਵੀ, ਸੈਂਟਰ ਤੋਂ ਵੀ ਮੰਗ ਕਰਦੇ ਕਿ ਸਾਡੇ ਬ੍ਰਿਜ ਬਣਾਇਆ ਜਾਵੇ ਜੀ।